ਤੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਭਾਰਤ ਦੀ ਰਾਸ਼ਟਰਪਤੀ Draupadi Murmu ਦਾ ਹੈਲੀਕਾਪਟਰ ਹਾ.ਦਸੇ ਦਾ ਸ਼ਿਕਾਰ ਹੋਇਆ ਹੈ ਅਤੇ ਇਸ ਹਾਦਸੇ ਦੇ ਵਿੱਚ ਰਾਸ਼ਟਰਪਤੀ ਵਾਲ-ਵਾਲ ਬਚੇ ਨੇ। ਦੱਸਿਆ ਜਾ ਰਿਹਾ ਹੈ ਕਿ ਲੈਂਡਿੰਗ ਦੇ ਸਮੇਂ ਇਹ ਹਾਦਸਾ ਵਾਪਰਿਆ ਕਿ ਹੈਲੀਪੈਡ ਦੇ ਉੱਪਰ ਜਿਵੇਂ ਹੀ ਏਅਰਕ੍ਰਾਫਟ ਲੈਂਡ ਕਰਨ ਲੱਗਦਾ ਤਾਂ ਉਸ ਦਾ ਇੱਕ ਹਿੱਸਾ ਜਿਹੜਾ ਧੱਸ ਜਾਂਦਾ ਹੈ ਅਤੇ ਫਿਰ ਜਿਹੜਾ ਕਿ ਹੈਲੀਕਾਪਟਰ ਦਾ ਟਾਇਰ ਉਸ ਕੰਕਰੀਟ ਵਾਲੇ ਹੈਲੀਪੈਡ ਦੇ ਧਸੇ ਹੋਏ ਹਿੱਸੇ ਦੇ ਵਿੱਚ ਫਸ ਜਾਂਦਾ ਹੈ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ, ਦੇਖ ਸਕਦੇ ਹੋ ਕਿਵੇਂ ਪੁਲਿਸ ਅਤੇ ਸੁਰੱਖਿਆ ਕਰਮਚਾਰੀਆਂ ਦੇ ਵੱਲੋਂ ਫਿਰ ਹੈਲੀਕਾਪਟਰ ਨੂੰ ਧੱਕਾ ਲਗਾ ਕੇ ਉਸ ਟੋਏ ਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਵਾਲ-ਵਾਲ ਬਚਾਅ ਹੋਇਆ ਇਸ ਹਾਦਸੇ ਦੇ ਵਿੱਚ। ਜਾਣਕਾਰੀ ਮਿਲੀ ਹੈ ਕਿ ਰਾਸ਼ਟਰਪਤੀ Draupadi Murmu ਜੋ ਇਸ ਵੇਲੇ ਕੇਰਲਾ ਦੌਰੇ ਤੇ ਨੇ ਅਤੇ ਸਬਰੀਮਾਲਾ ਦੀ ਯਾਤਰਾ ਦੇ ਉੱਪਰ ਗਏ ਹੋਏ ਨੇ, ਕਿ ਇਸੇ ਦੌਰਾਨ ਜਦੋਂ ਉਹ ਜਿਹੜਾ ਕੀ ਹੈ ਆਪਣੇ ਹੈਲੀਕਾਪਟਰ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਹੁੰਦੇ ਨੇ ਤਾਂ ਲੈਂਡਿੰਗ ਕਰਦੇ ਸਮੇਂ ਅਚਾਨਕ ਹੈਲੀਪੈਡ ਦੇ ਉੱਪਰ ਜਿਹੜਾ ਕਿ ਇੱਕ ਹਿੱਸਾ ਜਿਹੜਾ ਧੱਸ ਜਾਂਦਾ, ਜਿਸ ਕਰਕੇ ਉਹਨਾਂ ਦੇ ਹੈਲੀਕਾਪਟਰ ਦਾ ਜਿਹੜਾ ਕਿ ਇੱਕ ਟਾਇਰ ਹੈ ਉਹ ਕੰਕਰੀਟ ਵਾਲੇ ਟੋਏ ਦੇ ਵਿੱਚ ਫਸ ਜਾਂਦਾ, ਜਿਸ ਤੋਂ ਬਾਅਦ ਪੁਲਿਸ, ਸੁਰੱਖਿਆ ਕਰਮਚਾਰੀ ਅਤੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਵੱਲੋਂ ਹੈਲੀਕਾਪਟਰ ਨੂੰ ਆਪਣੇ ਹੱਥਾਂ ਦੇ ਨਾਲ ਧੱਕਾ ਲਗਾ ਕੇ ਉਸ ਟੋਏ ਦੇ ਵਿੱਚੋਂ ਬਾਹਰ ਕੱਢਿਆ ਗਿਆ। ਅਤੇ ਇਸ ਘਟਨਾ ਤੋਂ ਬਾਅਦ ਹੁਣ ਜੋ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਲਗਾਤਾਰ ਉਹ ਸੋਸ਼ਲ ਮੀਡੀਆ ਦੇ ਉੱਪਰ ਜ਼ਰੂਰ ਵਾਇਰਲ ਹੋਈਆਂ ਨੇ। ਸੋ ਜਾਣਕਾਰੀ ਮਿਲੀ ਹੈ ਕਿ ਅੱਜ ਸਵੇਰ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਦੋਂ ਰਾਸ਼ਟਰਪਤੀ Draupadi Murmu ਦਾ ਜਿਹੜਾ ਕਿ ਹੈਲੀਕਾਪਟਰ ਹੈ ਉਹ ਕੇਰਲ ਦੇ ਪਰਮਾਦਮ ਦੇ ਰਾਜੀਵ ਗਾਂਧੀ ਇੰਡੋਰ ਸਟੇਡੀਅਮ ਦੇ ਵਿੱਚ ਲੈਂਡ ਕਰ ਰਿਹਾ ਹੁੰਦਾ ਕਿ ਹੈਲੀਪੈਡ ਦਾ ਜਿਹੜਾ ਕਿ ਕੰਕਰੀਟ ਵਾਲਾ ਜਿਹੜਾ ਕਿ ਬਣਿਆ ਹੋਇਆ ਹੁੰਦਾ ਪਾਥ, ਉਸ ਦਾ ਇੱਕ ਹਿੱਸਾ ਅਚਾਨਕ ਉਹ ਧੱਸ ਜਾਂਦਾ, ਜਿਸ ਕਰਕੇ ਇਹ ਘਟਨਾ ਵਾਪਰਦੀ ਹੈ। ਅਤੇ ਰੈਸਕਿਊ ਕੀਤੇ ਜਾਣ ਤੋਂ ਬਾਅਦ ਰਾਸ਼ਟਰਪਤੀ Draupadi Murmu ਨੂੰ ਸੜਕੀ ਮਾਰਗ ਦੇ ਰਾਹੀਂ ਅਗਲੇ ਪ੍ਰੋਗਰਾਮ ਦੇ ਲਈ ਰਵਾਨਾ ਕੀਤਾ ਗਿਆ ਹੈ। ਅਤੇ ਹੁਣ ਜੋ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਉਸ ਤੋਂ ਬਾਅਦ ਲਗਾਤਾਰ ਇਹ ਜਿਹੜਾ ਕਿ ਖਬਰਾਂ ਦੇ ਵਿੱਚ ਸੁਰਖੀਆਂ ਬਣੀਆਂ ਹੋਈਆਂ ਨੇ ਕਿ ਰਾਸ਼ਟਰਪਤੀ ਦਾ ਹੈਲੀਕਾਪਟਰ ਹਾਦਸੇ ਦਾ ਸ਼ਿਕਾਰ ਹੋਇਆ, ਪਰ ਗਨੀਮਤ ਇਹ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਰਾਸ਼ਟਰਪਤੀ ਵਾਲ-ਵਾਲ ਬਚੇ ਨੇ, ਬਿਲਕੁਲ ਸੁਰੱਖਿਅਤ ਨੇ, ਰੈਸਕਿਊ ਕੀਤਾ ਗਿਆ ਅਤੇ ਉਹਨਾਂ ਨੂੰ ਸੜਕ ਮਾਰਗ ਦੇ ਰਾਹੀਂ ਅਗਲੇ ਪ੍ਰੋਗਰਾਮ ਦੇ ਲਈ ਰਵਾਨਾ ਕੀਤਾ ਗਿਆ।